ਜੀ, ਅੱਜ ਪਿੰਡਾਂ ਦੇ ਵਿੱਚ ਨਹੀਂ, ਇਹ ਸਮਝ ਲਓ ਵੀ ਦੌਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਚੱਲ ਰਿਹਾ ਹੈ। ਔਰ ਇਹ ਜਿਹੜਾ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ ਜਿਹੜੀ ਇਹ ਨਸ਼ਿਆਂ ਦੀ, ਕਿਉਂਕਿ ਮੈਂ ਆਪ ਅਸੀਂ ਸਾਰੇ ਜਿੱਥੇ ਵੀ ਜਾਂਦੇ ਸਾਂ, ਲੋਕ ਇੱਕ ਗੱਲ ਕਰਦੇ ਸੀ ਵੀ ਇਹ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਵਾੜਿਆ, ਕੋਹੜ ਹੈ ਜਿਹੜਾ, ਇਹਨੂੰ ਆਪਾਂ ਜੜ੍ਹੋਂ ਉਖੇੜਨਾ ਹੈ। ਔਰ ਅੱਜ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਅੱਜ ਅਰਵਿੰਦ ਕੇਜਰੀਵਾਲ ਜੀ ਵੀ ਪੰਜਾਬ ਦੇ ਵਿੱਚ ਪਹੁੰਚੇ ਨੇ। ਅੱਜ ਇਹ ਨਸ਼ਿਆਂ ਦਾ ਕੋਹੜ ਹੈ ਜਿਹੜਾ, ਅੱਜ ਪਿੰਡ-ਪਿੰਡ ਜਾ ਕੇ ਆਪਾਂ ਆਪਣੇ ਲੋਕਾਂ ਨੂੰ, ਆਪਣੇ ਸਰਪੰਚ ਸਾਹਿਬਾਨਾਂ ਨੂੰ, ਆਪਣੇ ਮੈਂਬਰ ਸਾਹਿਬਾਨਾਂ ਨੂੰ, ਆਪਣੇ ਸਾਰੇ ਪਿੰਡ ਨਿਵਾਸੀਆਂ ਨੂੰ ਅੱਜ ਮੈਂ ਕਹਿ ਸਕਦਾ ਵੀ ਉਜਾਗਰ ਕਰ ਰਹੇ ਹਾਂ ਔਰ ਪ੍ਰਣ ਕਰ ਰਹੇ ਹਾਂ, ਸਹੁੰ ਖਾ ਕੇ ਚੱਲ ਰਹੇ ਹਾਂ ਵੀ ਆਪਾਂ ਜਿਹੜਾ ਆਪਣਾ ਪਿੰਡ ਹੈ ਉਹਨੂੰ ਨਸ਼ਾ ਮੁਕਤ ਬਣਾਵਾਂਗੇ। ਸੋ ਮੇਰੇ ਨਾਲ ਮੇਰੇ ਬਜ਼ੁਰਗ ਸਾਹਿਬਾਨ, ਮੇਰੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਮੈਨੂੰ ਖੁਸ਼ੀ ਹੁੰਦੀ ਹੈ ਵੀ ਜਿਨ੍ਹਾਂ ਦੇ ਆਉਣ ਵਾਲੇ ਸਮੇਂ ਨੂੰ ਪੰਜਾਬ ਦੇ ਉੱਤੇ ਮੈਂ ਕਹਿ ਸਕਦਾ ਵੀ ਮੋਢਿਆਂ ਦਾ ਜਿਨ੍ਹਾਂ ਦੇ ਉੱਤੇ ਭਾਰ ਪੈਣਾ ਹੈ, ਨੌਜਵਾਨੀ ਸਾਡੀ ਜਿਹੜੀ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ, ਨਸ਼ੇ ਪ੍ਰਤੀ ਜਿਹੜਾ ਇਹ ਕੋਹੜ ਸਾਨੂੰ ਚੰਬੜਾ ਗਈ ਸੀ, ਅੱਜ ਅਸੀਂ ਉਸ ਕੋਹੜ ਨੂੰ ਹਟਾ ਕੇ ਇੱਕ ਨਵੇਂ ਉਪਰਾਲੇ ਨੂੰ ਤੁਰ ਪਏ ਹਾਂ। ਸੋ ਮੈਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਪੰਜਾਬ ਦਾ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਉਪਰਾਲਾ ਜਿਹੜਾ ਮੇਰੇ ਨਾਲ ਮੇਰੀ ਸਾਰੀ ਟੀਮ ਮੈਂ ਕਹਿ ਸਕਦਾ ਹਾਂ, ਆਲਾ ਅਫਸਰ ਅਧਿਕਾਰੀ ਵੀ ਅੱਜ ਦੇ ਸਮੇਂ ਆਪਾਂ ਇਹੋ ਪ੍ਰਣ ਕਰਕੇ ਚੱਲ ਰਹੇ ਹਾਂ ਵੀ ਜੇ ਸਾਡੇ ਪੰਜਾਬ ਦੀ ਅਸੀਂ ਜਵਾਨੀ ਬਚਾ ਲਈ ਤੇ ਸਭ ਤੋਂ ਵੱਧ ਔਰ ਵੱਡੀ ਇਹ ਪੰਜਾਬ ਦੀ ਤਰੱਕੀ ਹੋਊਗੀ। ਸਭ ਤੋਂ ਪਹਿਲਾਂ ਅਸੀਂ ਇਹ ਨਸ਼ਿਆਂ ਦਾ ਕੋਹੜ ਜਿਹੜਾ ਇਹਨੂੰ ਕਵਰ ਕਰੀਏ ਜੀ। ਹੁਣ ਹਰ ਪਿੰਡਾਂ ਦੇ ਵਿੱਚ ਨਸ਼ੇ ਦਾ ਮੁਹਿੰਮ ਸਾਡੀ ਜਿਹੜੀ ਹੈ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਪਿੰਡਾਂ ਦੇ ਵਿੱਚ ਖੇਡ ਦਾ ਜਿਹੜੇ ਗਰਾਊਂਡਾਂ ਦਿੱਤੀਆਂ ਜਾਣ, ਵਧੀਆ ਪਾਰਕਿੰਗਾਂ ਵੀ ਪਾਰਕਾਂ ਬਣਾਈਆਂ ਜਾਣ, ਤਾਂ ਜੋ ਕਿ ਸਾਡੇ ਬਜ਼ੁਰਗ ਪਾਰਕਾਂ ਦੇ ਵਿੱਚ ਜਾ ਸਕਣ, ਸਾਡੇ ਨੌਜਵਾਨ ਜਿਹੜੇ ਨੇ ਉਹ ਗਰਾਊਂਡਾਂ ਦੇ ਵਿੱਚ ਜਾ ਸਕਣ। ਔਰ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਉਲੀਕਿਆ ਹੈ, ਮੈਨੂੰ ਖੁਸ਼ੀ ਵੀ ਹੈ ਵੀ ਮੈਂ ਉਸ ਪਾਰਟੀ ਦਾ ਸਿਪਾਹੀ ਹਾਂ ਜਿਹੜਾ ਵਾਕਿਆ ਹੀ ਇੱਕ ਪੰਜਾਬ ਦਾ ਦਰਦ ਉਹਨੂੰ ਆਪਣੇ ਲੋਕਾਂ ਦੇ ਦਰਦ ਨੂੰ ਆਪਣਾ ਦਰਦ ਸਮਝਦੇ। ਤੁਹਾਨੂੰ ਦੱਸਣਾ ਚਾਹੁੰਦਾ, ਤਕਰੀਬਨ ਇਹ ਬਟਾਲੇ ਨੂੰ 4 ਬਲਾਕ ਪੈਂਦੇ ਨੇ ਔਰ ਮੈਂ ਕਹਿ ਸਕਦਾ ਵੀ ਨੀਅਰ ਅਬਾਊਟ ਜਿੰਨਾ ਵੀ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜਿੱਥੇ ਵੀ ਪੰਚਾਇਤ ਦੀ ਜਗ੍ਹਾ ਸਾਨੂੰ ਨਜ਼ਰ ਆ ਰਹੀ ਹੈ, ਆਪਾਂ ਉੱਥੋਂ ਗਰਾਊਂਡ ਦਾ ਜਿਹੜਾ ਵਾਲੀਬਾਲ ਦੀ ਗਰਾਊਂਡ ਹੋ ਗਈ, ਬੈਡਮਿੰਟਨ ਦੀ ਗਰਾਊਂਡ ਹੋ ਗਈ, ਉਹ ਜਿਹੜੀ ਪ੍ਰੋਪਰਲੀ ਸਾਡੀ ਕੋਸ਼ਿਸ਼ ਹੈ ਵੀ ਉਹਨਾਂ ਨੂੰ ਤਿਆਰ ਕਰਕੇ ਵਧੀਆ ਢੰਗ ਨਾਲ ਉਹਨਾਂ ਦੇ ਹਵਾਲੇ ਕਰੀਏ ਜੀ। ਦੇਖੋ, ਮੈਂ ਦੱਸਣਾ ਚਾਹੁੰਦਾ ਜੀ, ਜੰਗਾਂ ਜੇ ਜਿੱਤੀਆਂ ਨੇ ਤੇ ਲੋਕਾਂ ਦੇ ਸਹਿਯੋਗ ਨਾਲ ਜਿੱਤੀਆਂ ਜਾਂਦੀਆਂ ਨੇ। ਔਰ ਆਹ ਜਿਹੜਾ ਉਪਰਾਲਾ ਜਿਹੜਾ ਕੀਤਾ ਹੈ ਸਰਕਾਰ ਨੇ, ਅੱਜ ਇੱਕ ਬਤੌਰ ਮੈਂ ਕਹਿ ਸਕਦਾ ਵੀ ਪਾਰਟੀ ਨੇ ਇੱਕ ਮੈਂ ਅੱਗੇ ਵੀ ਲੋਕਾਂ ਨਾਲ ਅਕਸਰ ਗੱਲ ਕਰਦਾ ਵੀ ਤੁਹਾਡੇ ਕੋਲ ਪੁਰਾਣੇ ਲੀਡਰ ਸਿਰਫ ਵੋਟਾਂ ਲਈ ਆਉਂਦੇ ਰਹੇ, ਪਰ ਤੁਹਾਡੇ ਹੱਕਾਂ ਲਈ, ਤੁਹਾਡੇ ਬੱਚਿਆਂ ਦੀ ਭਾਵੇਂ ਕੋਈ ਕਿਸੇ ਨੇ ਗੱਲ ਨਹੀਂ ਕੀਤੀ। ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਦੇ ਐਮਐਲਏ, ਮੈਂ ਕਹਿ ਸਕਦਾ ਵੀ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਉਦਘਾਟਨ ਕਰ ਰਹੇ ਨੇ, ਦੱਸ ਰਹੇ ਆ ਪਿੰਡ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ ਦੱਸ ਰਹੇ ਆ ਵੀ ਆਹ ਤੁਹਾਡੀਆਂ ਵਾਰਡਾਂ ਦੇ ਵਿੱਚ, ਆਹ ਸਕੂਲਾਂ ਦੇ ਵਿੱਚ ਅਸੀਂ ਪੈਸਾ ਦਿੱਤਾ ਹੈ। ਅੱਜ ਹੁਣ ਨੌਜਵਾਨੀ ਦੀ ਜਵਾਨੀ ਨੂੰ ਬਚਾਉਣ ਦੀ ਬੇਨਤੀ ਕਰ ਰਹੇ ਆ, ਉਹ ਇਹੋ ਬੇਨਤੀ ਕਰ ਰਹੇ ਵੀ ਤਗੜੇ ਹੋ ਕੇ ਪ੍ਰਣ ਕਰਕੇ ਚੱਲੀਏ, ਇਕੱਠੇ ਹੋ ਕੇ ਚੱਲੀਏ, ਤਾਂ ਜੋ ਕਿ ਇਹ ਨਸ਼ਿਆਂ ਦਾ ਕੋਹੜ ਨੂੰ ਜਿਹੜਾ ਬਿਲਕੁਲ ਖਤਮ ਕਰ ਸਕੀਏ।
ਨੌਜਵਾਨਾਂ ਦਾ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਹਰਜੀਤ ਕੌਰ ਹੈ, ਮੈਂ ਪਿੰਡ ਦੀ ਆਸ਼ਾ ਵਰਕਰ ਹਾਂ ਜੀ। ਤੇ ਬੜਾ ਵਧੀਆ ਉਪਰਾਲਾ ਕਰ ਰਹੇ ਐਮਐਲਏ ਸਾਹਿਬ ਜਿਹੜਾ ਨਸ਼ਿਆਂ ਵਿਰੁੱਧ ਕਰਨ ਡੇ ਆ, ਕਿ ਸਾਨੂੰ ਸਾਥ ਦੇਣਾ ਚਾਹੀਦਾ ਪਿੰਡ ਵਾਲਿਆਂ ਨੂੰ ਕਿ ਜਿਹੜੇ ਪਿੰਡ 'ਚ ਨਸ਼ਾ ਵੇਚਦੇ ਆ ਜਾਂ ਜਿਹੜੇ ਬੱਚੇ ਕਰਨ ਡੇ ਆ, ਉਹਨਾਂ ਦਾ ਧਿਆਨ ਰੱਖਿਆ ਜਾਏ ਕਿ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਪਿੰਡ ਵਾਲਿਆਂ ਨੂੰ।
ਸ਼ਾਮ ਸਵੇਰੇ
ਹਾਂਜੀ, ਜੇ ਪਿੰਡ ਵਾਲੇ ਸਾਥ ਦੇਣਗੇ ਸਾਰੇ ਰਲ ਮਿਲ ਕੇ ਤੇ ਪਏਗਾ ਫਰਕ ਉਹਨਾਂ ਦੇ ਉੱਤੇ। ਬਾਕੀ ਇਹ ਕਿ ਪਿੰਡ ਦੇ ਵਾਲਿਆਂ ਨੂੰ, ਸਾਰੇ ਪਿੰਡ ਦੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਸਾਡੇ ਬੱਚਿਆਂ ਦੇ ਭਲੇ ਵਾਸਤੇ ਕਰਨ ਡੇ ਸਾਰਾ ਕੁਝ ਤੇ ਬਹੁਤ ਵੱਡਾ ਉਪਰਾਲਾ ਕਰਨ ਡੇ ਆ। ਸਾਨੂੰ ਸਾਰਿਆਂ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਇਹਨਾਂ ਦਾ।
ਇਹਦਾ ਕੋਈ ਫਾਇਦਾ?
ਹਾਂਜੀ, ਜੇ ਆਏ ਆ ਤੇ ਹੁਣ ਕਰਨਗੇ ਜ਼ਰੂਰ, ਹੋਏਗਾ ਫਾਇਦਾ ਇਹਨਾਂ ਦਾ ਜ਼ਰੂਰ।
ਸਾਲ।